ਅੱਜ ਹੀ ਆਪਾਂ ਸਾਰੇ ਇੱਥੇ ਕਲਾਨੌਰ ਇਕੱਠੇ ਹੋਏ ਸੀਗੇ ਤੇ ਇੱਕ ਮੇਰੀ ਸਾਰੀ ਜਿਹੜੇ ਮੇਰੇ ਭਰਾ ਵੀਰ ਸਭ ਇੱਥੋਂ ਨਿਕਲ ਰਹੇ ਆ ਰਮਦਾਸ ਵੱਲ ਸੇਵਾ ਕਰਨ ਲਈ, ਉਹਨਾਂ ਨੂੰ ਇੱਕੋ ਅਪੀਲ ਹੈ ਕਿ ਇੱਕ ਵਾਰ ਕਲਾਨੌਰ ਖੜ੍ਹ ਕੇ ਵੀ ਜ਼ਰੂਰ ਦੇਖਿਆ ਜਾਏ। ਇੱਥੇ ਵੀ ਲੋਕ ਕਾਫੀ ਪੀੜਤ ਹੈ, ਚਾਰੇ ਦੀ ਲੋੜ ਹੈ, ਚੋਗੇ ਦੀ ਲੋੜ ਹੈ ਤੇ ਇੱਥੇ ਵੀ ਪੂਰੀ ਪੁਰਜ਼ੋਰ ਸੇਵਾ ਨਿਭਾਈ ਜਾਏ। ਇਹ ਪੰਜਾਬੀ ਹੋਣ ਦੇ ਨਾਤੇ ਇੱਥੇ ਜਿਵੇਂ ਸਾਰੇ ਵੀਰ ਸੇਵਾ ਕਰ ਰਹੇ ਹੈ, ਇਹਦੇ ਵਿੱਚ ਮੇਰੀ ਇਹੀ ਅਪੀਲ ਹੈ ਸਾਰਿਆਂ ਨੂੰ ਵੀ ਇੱਕ ਵਾਰ ਕਲਾਨੌਰ ਆ ਕੇ ਵੀ ਇੱਥੇ ਵੀ ਸੇਵਾ ਨਿਭਾਈ ਜਾਏ। ਇੱਥੇ ਬਹੁਤ ਵਧੀਆ ਸਾਡੇ ਮੋਹਤਬਰ ਸੱਜਣ ਕੰਮ ਕਰ ਰਹੇ ਹੈ ਤੇ ਮੇਰੀ ਪਹਿਲੀ ਪੋਸਟਿੰਗ ਵੀ ਰਹੀ ਹੈ ਇੱਥੇ, ਮੈਂ SHO ਵੀ ਰਿਹਾ ਤੇ ਇੱਥੇ ਖਾਸ ਇੱਕ ਪਿਆਰ ਹੈ, ਇੱਕ ਆਪਣਾਪਣ ਹੈ ਇਸ ਏਰੀਆ ਦੇ ਨਾਲ ਤੇ ਇਸ ਦੇ ਤਹਿਤ ਜਿੰਨਾ ਕੁ ਸਾਡਾ ਦਸਵੰਧ ਕੱਢਦੇ ਹਾਂ ਆਪਾਂ, ਉਹ ਵੀ ਕੱਢ ਕੇ ਜਾਵਾਂਗੇ ਤੇ ਕਾਈਂਡਲੀ ਸਾਰੇ ਇੱਥੇ ਆ ਕੇ ਆਪਣੀ ਸੇਵਾ ਜ਼ਰੂਰ ਕਰਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰੀਕੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਦਿਲਪ੍ਰੀਤ ਸਿੰਘ IPS, ਜਿਨ੍ਹਾਂ ਨੇ ਦੱਸਿਆ ਕਿ ਕਲਾਨੌਰ ਵੀ ਉਹ ਬਤੌਰ SHO ਰਹਿ ਕੇ ਗਏ ਨੇ ਤੇ ACP Dinanagar ਰਹਿ ਗਏ ਤੇ ਇਸ ਟਾਈਮ ਤੇ ਰੋਪੜ ਤੈਨਾਤ ਨੇ ਤੇ ਉਹਨਾਂ ਦੀ ਇੱਥੇ ਬਹੁਤ ਵਧੀਆ ਸੇਵਾਵਾਂ ਸੀ। ਉਹਨਾਂ ਦੀ ਦਿਲੀ ਇੱਛਾ ਸੀ ਕਿ ਮੈਂ ਇਸ ਏਰੀਏ ਦੇ ਨਾਲ ਮੇਰਾ ਬਹੁਤ ਲਗਾਓ ਹੈ, ਬਹੁਤ ਪਿਆਰ ਲੋਕਾਂ ਨੇ ਦਿੱਤਾ ਸੀ। ਉਹ ਇਸ ਏਰੀਏ ਦੇ ਹੜ੍ਹ ਪੀੜਤ ਵਾਸਤੇ ਜਿਹੜੇ ਆ ਮਦਦ ਵਾਸਤੇ ਆਏ ਆ, ਸਾਡੇ ਨਾਲ ਮਦਦ ਵੀ ਕਰ ਰਹੇ ਨੇ। ਤੇ ਅਸੀਂ ਇਹ ਬੇਨਤੀ ਕਰਾਂਗੇ ਕਿ ਜਿਹੜਾ ਕਲਾਨੌਰ ਆਉਂਦਾ ਵਾ, ਕਲਾਨੌਰ ਤੋਂ ਅਗਾਂਹ ਰਮਦਾਸ, ਡੇਰਾ ਬਾਬਾ ਨਾਨਕ ਜਾਂਦਾ, ਉੱਥੇ ਵੀ ਜਾਓ, ਲੇਕਿਨ ਕਲਾਨੌਰ ਕਿਰਨ ਨਾਲਾ ਨਦੀ ਦੇ ਨਾਲ ਪੈਂਦਾ ਵਾ, ਰਾਵੀ ਦੇ ਨਾਲ ਪੈਂਦਾ। ਇੱਥੇ ਕਾਫੀ ਕਿਸਾਨ ਜਿਹੜੇ ਨੇ, ਜ਼ਮੀਨਾਂ ਜਿਹੜੀਆਂ ਉਹਨਾਂ ਦੀਆਂ ਪ੍ਰਭਾਵਿਤ ਹੋ ਗਈਆਂ, ਉਹ ਵੀ ਬੇਹੱਦ ਲੋੜਵੰਦ ਨੇ, ਕਿਉਂਕਿ ਸਭ ਤੋਂ ਪਹਿਲਾਂ ਪਾਣੀ ਇੱਥੋਂ ਲੰਘ ਕੇ ਜਾਂਦਾ। ਇਹ ਵਿੱਚ ਜ਼ਰੂਰੀ ਨਹੀਂ ਕਿ ਇੱਥੋਂ ਦੇ ਡੇਰੇ ਜੇ ਬਹੁਤ ਜ਼ਿਆਦਾ ਪ੍ਰਭਾਵਿਤ ਨਹੀਂ ਹੋਏ, ਲੋਕਾਂ ਦਾ ਬਹੁਤ ਜ਼ਿਆਦਾ ਮਾਲੀ ਨੁਕਸਾਨ ਜਿਹੜਾ ਵਾ ਨਹੀਂ ਹੋਇਆ, ਲੇਕਿਨ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਚਾਰਾ ਵੀ ਚਾਹੀਦਾ ਲੋਕਾਂ ਦੀ, ਅਸੀਂ ਬਾਂਹ ਵੀ ਫੜਨੀ ਆ। ਇਸ ਕਰਕੇ ਗਾਇਕਾਂ ਨੂੰ, ਸਮਾਜ ਸੇਵਕਾਂ ਨੂੰ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕਲਾਨੌਰ ਇਤਿਹਾਸਕ ਕਸਬਾ ਕਲਾਨੌਰ ਹੈ। ਇੱਥੇ ਸਮਾਜਿਕ ਗਤੀਵਿਧੀਆਂ ਸੇਵਾ society, blood donor society, Gurdwara Kalgidhar Sahib Mojowal ਤੇ ਸਮੂਹ ਜਿਹੜੇ ਸਾਡੇ ਸਮਾਜ ਸੇਵਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹੈਲਪਲਾਈਨ ਡੈਸਕ ਸ਼ੁਰੂ ਕੀਤਾ। ਇੱਥੇ ਤੁਸੀਂ ਸਾਡੇ ਕੋਲ ਠਹਿਰੋ, ਅਸੀਂ ਤੁਹਾਨੂੰ ਦੱਸਾਂਗੇ ਕਿਹੜੇ ਖੇਤਰਾਂ ਦੇ ਵਿੱਚ ਲੋੜ ਵਾ, ਕਿਸੇ ਨੂੰ ਕਿਸ ਚੀਜ਼ ਦੀ ਲੋੜ ਹੈ। ਤੁਸੀਂ ਉੱਥੇ ਜਾਓ, ਖੁਦ ਜਾ ਕੇ ਤੁਸੀਂ ਸੇਵਾ ਕਰਨੀ, ਅਸੀਂ ਕਿਸੇ ਨੇ ਤੁਹਾਡੇ ਨਾਲ ਨਹੀਂ ਜਾਣਾ, ਤੁਹਾਨੂੰ ਨੰਬਰ ਦੇ ਦੇਣੇ ਨੇ, ਤੁਸੀਂ ਉੱਥੇ ਜਾ ਕੇ ਵੈਰੀਫਾਈ ਕਰੋ, ਜੇ ਤੁਹਾਨੂੰ ਲੱਗਦਾ ਕਿ ਜਾਇਜ਼ ਆ, ਉੱਥੇ ਸੇਵਾ ਕਰਨੀ ਹੈ। ਵਾਕਈ ਤੁਸੀਂ ਜਿਹੜੇ ਅਸੀਂ ਤੁਹਾਨੂੰ ਨੰਬਰ ਦਾਂਗੇ, ਤੁਸੀਂ ਸੋਚੋਗੇ ਕਿ ਤੁਹਾਡੀ ਦਸਵੰਧ ਦੀ ਮਾਇਆ ਸਹੀ ਜਗ੍ਹਾ ਤੇ ਜਾ ਰਹੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕਲਾਨੌਰ ਇੱਕ ਤੇ ਸੈਂਟਰ 'ਚ ਰੁਕ ਕੇ ਜਾਓ ਤੇ ਸਮਾਜ ਸੇਵਕ ਜਿਹੜੇ ਨੇ ਸਾਰੇ ਉਹ ਇੱਥੇ ਵੀ ਰੁਕਣ ਤੇ ਜਿਹੜੇ ਇੱਥੋਂ ਦੇ ਕਿਸਾਨਾਂ ਦੀ ਤੇ ਲੋਕਾਂ, ਪੀੜਤ ਲੋਕਾਂ ਦੀ ਬਾਂਹ ਜ਼ਰੂਰ ਫੜਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਆਪਾਂ ਸਾਰੇ ਇੱਥੇ ਕਲਾਨੌਰ ਇਕੱਠੇ ਹੋਏ ਸੀਗੇ ਤੇ ਇੱਕ ਮੇਰੀ ਸਾਰੀ ਜਿਹੜੇ ਮੇਰੇ ਭਰਾ ਵੀਰ ਸਭ ਇੱਥੋਂ ਨਿਕਲ ਰਹੇ ਆ ਰਮਦਾਸ ਵੱਲ ਸੇਵਾ ਕਰਨ ਲਈ, ਉਹਨਾਂ ਨੂੰ ਇੱਕੋ ਅਪੀਲ ਹੈ ਕਿ ਇੱਕ ਵਾਰ ਕਲਾਨੌਰ ਖੜ੍ਹ ਕੇ ਵੀ ਜ਼ਰੂਰ ਦੇਖਿਆ ਜਾਏ। ਇੱਥੇ ਵੀ ਲੋਕ ਕਾਫੀ ਪੀੜਤ ਹੈ, ਚਾਰੇ ਦੀ ਲੋੜ ਹੈ, ਚੋਗੇ ਦੀ ਲੋੜ ਹੈ ਤੇ ਇੱਥੇ ਵੀ ਪੂਰੀ ਪੁਰਜ਼ੋਰ ਸੇਵਾ ਨਿਭਾਈ ਜਾਏ। ਇਹ ਪੰਜਾਬੀ ਹੋਣ ਦੇ ਨਾਤੇ ਇੱਥੇ ਜਿਵੇਂ ਸਾਰੇ ਵੀਰ ਸੇਵਾ ਕਰ ਰਹੇ ਆ, ਇਹਦੇ ਵਿੱਚ ਮੇਰੀ ਇਹੀ ਅਪੀਲ ਹੈ ਸਾਰਿਆਂ ਨੂੰ ਵੀ ਇੱਕ ਵਾਰ ਕਲਾਨੌਰ ਆ ਕੇ ਵੀ ਇੱਥੇ ਵੀ ਸੇਵਾ ਨਿਭਾਈ ਜਾਏ। ਇੱਥੇ ਬਹੁਤ ਵਧੀਆ ਸਾਡੇ ਮੋਹਤਬਰ ਸੱਜਣ ਕੰਮ ਕਰ ਰਹੇ ਹੈ ਤੇ ਮੇਰੀ ਪਹਿਲੀ ਪੋਸਟਿੰਗ ਵੀ ਰਹੀ ਹੈ ਇੱਥੇ, ਮੈਂ SHO ਵੀ ਰਿਹਾ ਤੇ ਇੱਥੇ ਖਾਸ ਇੱਕ ਪਿਆਰ ਹੈ, ਇੱਕ ਆਪਣਾਪਣ ਹੈ ਇਸ ਏਰੀਆ ਦੇ ਨਾਲ ਤੇ ਇਸ ਦੇ ਤਹਿਤ ਜਿੰਨਾ ਕੁ ਸਾਡਾ ਦਸਵੰਧ ਕੱਢਦੇ ਹਾਂ ਆਪਾਂ, ਉਹ ਵੀ ਕੱਢ ਕੇ ਜਾਵਾਂਗੇ ਤੇ ਕਾਈਂਡਲੀ ਸਾਰੇ ਇੱਥੇ ਆ ਕੇ ਆਪਣੀ ਸੇਵਾ ਜ਼ਰੂਰ ਕਰਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰੀਕੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਦਿਲਪ੍ਰੀਤ ਸਿੰਘ IPS, ਜਿਨ੍ਹਾਂ ਨੇ ਦੱਸਿਆ ਕਿ ਕਲਾਨੌਰ ਵੀ ਉਹ ਬਤੌਰ SHO ਰਹਿ ਕੇ ਗਏ ਨੇ ਤੇ ACP Dinanagar ਰਹਿ ਗਏ ਤੇ ਇਸ ਟਾਈਮ ਤੇ ਰੋਪੜ ਤੈਨਾਤ ਨੇ ਤੇ ਉਹਨਾਂ ਦੀ ਇੱਥੇ ਬਹੁਤ ਵਧੀਆ ਸੇਵਾਵਾਂ ਸੀ। ਉਹਨਾਂ ਦੀ ਦਿਲੀ ਇੱਛਾ ਸੀ ਕਿ ਮੈਂ ਇਸ ਏਰੀਏ ਦੇ ਨਾਲ ਮੇਰਾ ਬਹੁਤ ਲਗਾਓ ਹੈ, ਬਹੁਤ ਪਿਆਰ ਲੋਕਾਂ ਨੇ ਦਿੱਤਾ ਸੀ। ਉਹ ਇਸ ਏਰੀਏ ਦੇ ਹੜ੍ਹ ਪੀੜਤ ਵਾਸਤੇ ਜਿਹੜੇ ਆ ਮਦਦ ਵਾਸਤੇ ਆਏ ਆ, ਸਾਡੇ ਨਾਲ ਮਦਦ ਵੀ ਕਰ ਰਹੇ ਨੇ। ਤੇ ਅਸੀਂ ਇਹ ਬੇਨਤੀ ਕਰਾਂਗੇ ਕਿ ਜਿਹੜਾ ਕਲਾਨੌਰ ਆਉਂਦਾ ਵਾ, ਕਲਾਨੌਰ ਤੋਂ ਅਗਾਂਹ ਰਮਦਾਸ, ਡੇਰਾ ਬਾਬਾ ਨਾਨਕ ਜਾਂਦਾ, ਉੱਥੇ ਵੀ ਜਾਓ, ਲੇਕਿਨ ਕਲਾਨੌਰ ਕਿਰਨ ਨਾਲਾ ਨਦੀ ਦੇ ਨਾਲ ਪੈਂਦਾ ਵਾ, ਰਾਵੀ ਦੇ ਨਾਲ ਪੈਂਦਾ। ਇੱਥੇ ਕਾਫੀ ਕਿਸਾਨ ਜਿਹੜੇ ਨੇ, ਜ਼ਮੀਨਾਂ ਜਿਹੜੀਆਂ ਉਹਨਾਂ ਦੀਆਂ ਪ੍ਰਭਾਵਿਤ ਹੋ ਗਈਆਂ, ਉਹ ਵੀ ਬੇਹੱਦ ਲੋੜਵੰਦ ਨੇ, ਕਿਉਂਕਿ ਸਭ ਤੋਂ ਪਹਿਲਾਂ ਪਾਣੀ ਇੱਥੋਂ ਲੰਘ ਕੇ ਜਾਂਦਾ। ਇਹ ਵਿੱਚ ਜ਼ਰੂਰੀ ਨਹੀਂ ਕਿ ਇੱਥੋਂ ਦੇ ਡੇਰੇ ਜੇ ਬਹੁਤ ਜ਼ਿਆਦਾ ਪ੍ਰਭਾਵਿਤ ਨਹੀਂ ਹੋਏ, ਲੋਕਾਂ ਦਾ ਬਹੁਤ ਜ਼ਿਆਦਾ ਮਾਲੀ ਨੁਕਸਾਨ ਜਿਹੜਾ ਵਾ ਨਹੀਂ ਹੋਇਆ, ਲੇਕਿਨ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਚਾਰਾ ਵੀ ਚਾਹੀਦਾ ਲੋਕਾਂ ਦੀ, ਅਸੀਂ ਬਾਂਹ ਵੀ ਫੜਨੀ ਆ। ਇਸ ਕਰਕੇ ਗਾਇਕਾਂ ਨੂੰ, ਸਮਾਜ ਸੇਵਕਾਂ ਨੂੰ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕਲਾਨੌਰ ਇਤਿਹਾਸਕ ਕਸਬਾ ਕਲਾਨੌਰ ਹੈ। ਇੱਥੇ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ, ਬਲੱਡ ਡੋਨਰ ਸੁਸਾਇਟੀ, ਗੁਰਦੁਆਰਾ ਕਲਗੀਧਰ ਸਾਹਿਬ ਮੌਜੋਵਾਲ ਦੇ ਸਮੂਹ ਜਿਹੜੇ ਸਾਡੇ ਸਮਾਜ ਸੇਵਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹੈਲਪਲਾਈਨ ਡੈਸਕ ਸ਼ੁਰੂ ਕੀਤਾ। ਇੱਥੇ ਤੁਸੀਂ ਸਾਡੇ ਕੋਲ ਠਹਿਰੋ, ਅਸੀਂ ਤੁਹਾਨੂੰ ਦੱਸਾਂਗੇ ਕਿਹੜੇ ਖੇਤਰਾਂ ਦੇ ਵਿੱਚ ਲੋੜ ਹੈ, ਕਿਸੇ ਨੂੰ ਕਿਸ ਚੀਜ਼ ਦੀ ਲੋੜ ਹੈ। ਤੁਸੀਂ ਉੱਥੇ ਜਾਓ, ਖੁਦ ਜਾ ਕੇ ਤੁਸੀਂ ਸੇਵਾ ਕਰਨੀ, ਅਸੀਂ ਕਿਸੇ ਨੇ ਤੁਹਾਡੇ ਨਾਲ ਨਹੀਂ ਜਾਣਾ, ਤੁਹਾਨੂੰ ਨੰਬਰ ਦੇ ਦੇਣੇ ਨੇ, ਤੁਸੀਂ ਉੱਥੇ ਜਾ ਕੇ ਵੈਰੀਫਾਈ ਕਰੋ, ਜੇ ਤੁਹਾਨੂੰ ਲੱਗਦਾ ਕਿ ਜਾਇਜ਼ ਆ, ਉੱਥੇ ਸੇਵਾ ਕਰਨੀ ਹੈ। ਵਾਕਈ ਤੁਸੀਂ ਜਿਹੜੇ ਅਸੀਂ ਤੁਹਾਨੂੰ ਨੰਬਰ ਦਾਂਗੇ, ਤੁਸੀਂ ਸੋਚੋਗੇ ਕਿ ਤੁਹਾਡੀ ਦਸਵੰਧ ਦੀ ਮਾਇਆ ਸਹੀ ਜਗ੍ਹਾ ਤੇ ਜਾ ਰਹੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕਲਾਨੌਰ ਇੱਕ ਤੇ ਸੈਂਟਰ 'ਚ ਰੁਕ ਕੇ ਜਾਓ ਤੇ ਸਮਾਜ ਸੇਵਕ ਜਿਹੜੇ ਨੇ ਸਾਰੇ ਉਹ ਇੱਥੇ ਹੀ ਰੁਕਣ ਤੇ ਜਿਹੜੇ ਇੱਥੋਂ ਦੇ ਕਿਸਾਨਾਂ ਦੀ ਤੇ ਲੋਕਾਂ, ਪੀੜਤ ਲੋਕਾਂ ਦੀ ਬਾਂਹ ਜ਼ਰੂਰ ਫੜਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।